ਭਿੰਡਰ ਕਲਾਂ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਅਮਰਦੀਪ ਸਿੰਘ ਮਨੀਲਾ ਦੇ ਹੱਕ ਵਿੱਚ ਅੱਜ ਚੋਣ ਪ੍ਰਚਾਰ ਕਰਨ ਲਈ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਉਹਨਾਂ ਦੇ ਗ੍ਰਹਿ ਪਿੰਡ ਭਿੰਡਰ ਕਲਾਂ ਵਿਖੇ ਚੋਣ ਜਲਸੇ ਨੂੰ ਸੰਬੋਧਨ ਕਰਨ ਲਈ ਪਹੁੰਚੇ, ਜਿੱਥੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਉੱਥੇ ਹੀ ਵੱਡੇ ਇਕੱਠ ਨੂੰ ਵਿਧਾਇਕ ਲਾਡੀ ਢੋਸ ਨੇ ਸੰਬੋਧਨ ਵੀ ਕੀਤਾ।
ਕੇ ਨਵਾਜਿਆ, ਕਿਉਂਕਿ ਇਹ ਪਰਿਵਾਰ ਅੱਜ ਕੋਈ ਰਾਜਨੀਤੀ ਦੇ ਵਿੱਚ ਜਾਂ ਨਵਾਂ ਨਹੀਂ, ਕਿਉਂਕਿ ਇਹ ਸਾਂਝੇ ਕੰਮਾਂ ਦੇ ਵਿੱਚ ਆਪਣੇ ਦਾਦਾ ਸਰਦਾਰ ਹਰਨਾਮ ਸਿੰਘ ਤੋਂ ਲੈ ਕੇ ਪ੍ਰਿੰਸੀਪਲ ਪ੍ਰਤਾਪ ਸਿੰਘ ਔਰ ਅਮਰਦੀਪ ਨੂੰ ਵੀ ਅਸੀਂ ਪਰਖਿਆ ਹੋਇਆ, ਕਿਉਂਕਿ ਇਹਨਾਂ ਸਾਰੇ ਸਮਾਜ ਦੇ ਵਿੱਚ ਸਮਾਜ ਸੇਵੀ ਪਰਿਵਾਰ ਆ, ਪਿੰਡ ਦੇ ਵਿੱਚ ਸਾਂਝੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਵਾਲਾ ਪਰਿਵਾਰ ਹੈ। ਸੋ ਇਸ ਕਰਕੇ ਹੁਣ ਅਸੀਂ ਐਮਐਲਏ ਸਾਹਿਬ, ਕਿਉਂਕਿ ਸਮਾਂ ਵੀ ਕਾਫੀ ਹੋ ਗਿਆ, ਮੈਂ ਹੁਣ ਜ਼ਿਆਦਾ ਲੰਬਾ ਨਾ ਜਾਵਾਂ ਔਰ ਇਸ ਗੱਲੋਂ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਜਿਹੜੀਆਂ ਇਹ ਚੋਣਾਂ ਹੋਣ ਜਾ ਰਹੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਅਸੀਂ ਦੋਵਾਂ ਹੀ ਉਮੀਦਵਾਰਾਂ ਨੂੰ ਚੰਗੀ ਲੀਡ ਦੇ ਨਾਲ ਆਪਣੇ ਨਗਰ ਦੇ ਵਿੱਚੋਂ ਵੋਟਾਂ ਪਾ ਕੇ ਜਿਤਾਵਾਂਗੇ ਔਰ ਆਸ ਕਰਦੇ ਹਾਂ ਕਿ ਚੰਗੀ ਜਿੱਤ ਪ੍ਰਾਪਤ ਕਰਾਂਗੇ।
ਤੁਹਾਡੇ ਇਕੱਠ ਨੇ ਮੈਨੂੰ ਬੋਲਣ ਸਿਖਾ ਦੇਣਾ। ਮੈਂ ਜਿੰਨਾ ਆਪਾਂ ਦੇ ਕੱਲ ਤੁਸੀਂ ਇਕੱਠ ਕੀਤਾ ਤੇ ਪਿੰਡ ਦਾ ਲੇਟ ਹੋਇਆ, ਆਪਾਂ ਇਹਨਾਂ ਨੂੰ ਇਹ ਕਹਿਣਾ ਵੀ ਸਾਡਾ ਪਿੰਡ ਦਾ ਵਿਕਾਸ ਹੋਵੇ, ਓਨੇ ਪੈਸੇ ਸਾਨੂੰ ਵੱਧ ਦੇ ਦਿਓ। ਜਿੰਨੇ ਇਹ ਪੈਸੇ ਦੇਈ ਜਾਣਗੇ, ਓਨੇ ਨਾਲ ਦੀ ਨਾਲ ਲਾਈ ਜਾਵਾਂਗੇ। ਅਸੀਂ ਪਿੰਡ ਨੂੰ ਚੰਡੀਗੜ੍ਹ ਕਰਾਉਣਾ। ਮੈਨੂੰ ਬੜਾ ਨਹੀਂ ਬੋਲਣਾ ਬਸ ਇੰਨਾ ਕੁ। ਤੇ ਬਾਕੀ ਜਿਹੜਾ ਲੇਟ ਹੋਇਆ, ਉਹਦੀ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਮਾਫੀ ਮੰਗਦਾ।
ਪਿੰਡ ਭਿੰਡਰ ਕਲਾਂ ਦੀ ਸਮੁੱਚੀ ਸਾਧ ਸੰਗਤ ਜੀ ਅਤੇ ਸਾਡੇ ਹਲਕੇ ਦੀ ਸ਼ਾਨ ਐਮਐਲਏ ਸਰਦਾਰ ਦਵਿੰਦਰਜੀਤ ਸਿੰਘ ਜੀ ਲਾਡੀ ਢੋਟ, ਪਿੰਡ ਦੀ ਸਮੁੱਚੀ ਪੰਚਾਇਤ, ਸਰਪੰਚ ਅਤੇ ਸਾਡੇ ਨਾਲ ਪਹੁੰਚੀ ਟੀਮ, ਆਓ ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਆਉਣ ਵਾਲੀ ਚੌਦਾਂ ਤਰੀਕ ਦਿਨ ਐਤਵਾਰ ਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਆਪਣੇ ਬਾਰੇ ਦੱਸਣਾ ਚਾਹੂੰਗਾ। ਮੇਰਾ ਪਿੰਡ ਫਤਿਹਗੜ੍ਹ ਕੋਲ ਪੈਣਾ ਤੇ ਮੈਂ ਪਾਰਟੀ ਦੇ ਨਾਲ ਦੋ ਹਜ਼ਾਰ ਤੇਰਾਂ ਤੋਂ ਜੁੜਿਆ ਹੋਇਆ। ਦੋ ਹਜ਼ਾਰ ਤੇਰਾਂ ਤੋਂ ਐਸੇ ਇਸ ਪਾਰਟੀ ਨਾਲ ਜੁੜੇ ਤੇ ਅੱਜ ਤੱਕ ਇਸੇ ਪਾਰਟੀ ਦੇ ਨਾਲ ਹੀ ਜੁੜੇ ਆ। ਪਾਰਟੀ ਨੇ ਜਿੱਥੇ ਵੀ ਜ਼ਿੰਮੇਵਾਰੀ ਲਾਈ, ਜਿਹੜਾ ਕੰਮ ਗਿਆ ਉਹ ਸਿਰ ਮੱਥੇ ਨਿਭਾਇਆ। ਐਮਐਲਏ ਸਾਹਿਬ ਨੇ ਜਿੱਥੇ ਜ਼ਿੰਮੇਵਾਰੀ ਲਾਈ, ਜਿਹੜਾ ਕੰਮ ਗਿਆ ਉਹ ਵੀ ਸਿਰ ਮੱਥੇ ਨਿਭਾਇਆ। ਐਮਐਲਏ ਸਾਹਿਬ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ ਮਹਿਣਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਐਲਾਨਿਆ। ਜਿਸ ਤਰ੍ਹਾਂ ਮੈਂ ਚੇਅਰ ਆਪਣੇ ਐਮਐਲਏ ਸਾਹਿਬ ਦੀਆਂ ਉਮੀਦਾਂ ਤੇ ਖਰਾ ਉਤਰਿਆ, ਉਸੇ ਤਰ੍ਹਾਂ ਮੈਂ ਤੁਹਾਡੀਆਂ ਉਮੀਦਾਂ ਤੇ ਵੀ ਖਰਾ ਉਤਰੂੰਗਾ। ਇਹ ਮੇਰਾ ਤੁਹਾਡੀ ਇੰਨੀ ਸੰਗਤ ਦੇ ਨਾਲ ਅੱਜ ਵਾਅਦਾ। ਆਉਣ ਵਾਲੇ ਸਮੇਂ 'ਚ ਤੁਹਾਨੂੰ ਕਦੇ ਵੀ ਇਹ ਨਿਰਾਸ਼ਾ ਦਾ ਸਾਹਮਣਾ ਨਾ ਕਰਨਾ ਪਊਗਾ ਵੀ ਭਾਈ ਅਸੀਂ ਰਵੀ ਨੂੰ ਵੋਟ ਪਾਈ ਸੀ ਤੇ ਭਾਈ ਸਾਡਾ ਤਾਂ ਧੰਨਵਾਦ ਹੀ ਨਹੀਂ ਕਰਨ ਆਇਆ। ਅਸੀਂ ਐਮਐਲਏ ਸਾਹਿਬ ਦੇ ਨਾਲ ਪੂਰੀ ਟੀਮ ਤੁਹਾਡਾ ਧੰਨਵਾਦ ਵੀ ਕਰਨ ਆਵਾਂਗੇ। ਇੱਕ ਵਾਰੀ ਇਹ ਮੋਰਚਾ ਫਤਿਹ ਕਰ ਦਿਓ। ਜਿਹੜਾ ਮੇਰਾ ਜ਼ੋਨ ਆ, ਮਹਿਣਾ ਜ਼ੋਨ, ਇਹਦੇ ਵਿੱਚ ਸਤਾਰਾਂ ਪਿੰਡ ਆਉਂਦੇ ਆ। ਉਹ ਪੈਂਫਲੇਟ ਜਿਹੜੇ ਆਪਣੇ ਘਰੋਂ ਡੋਰ ਟੂ ਡੋਰ ਜਾਣੇ ਆ, ਉਹਦੇ ਉੱਤੇ ਮੈਂਸ਼ਨ ਹੋਣਗੇ। ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਆਪਣਾ ਲਿੰਕ ਆ, ਆਪਣੀ ਰਿਸ਼ਤੇਦਾਰੀ ਆ, ਆਪਣੇ ਯਾਰ ਦੋਸਤ ਆ, ਸਾਰਿਆਂ ਨੂੰ ਕਹਿ ਕੇ ਦਿਨ ਐਤਵਾਰ ਨੂੰ ਆਪਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟਾਂ ਪਾਉਣੀਆਂ। ਤੁਸੀਂ ਮੈਨੂੰ ਕਾਮਯਾਬ ਕਰੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ 'ਚ। ਇਹਦੇ ਵਿੱਚ ਜਿੰਨੇ ਵੀ ਫੰਡ ਹੋਣਗੇ, ਜਿੰਨੀਆਂ ਸਕੀਮਾਂ ਹੋਣਗੀਆਂ, ਆਪਣੇ ਸਰਪੰਚ ਸਾਹਿਬ ਵੀ ਇੱਥੇ ਬੈਠੇ ਨੇ, ਐਮਐਲਏ ਸਾਹਿਬ ਵੀ ਇੱਥੇ ਬੈਠੇ ਨੇ, ਸਾਰੇ ਫੰਡ, ਸਾਰੀਆਂ ਸਕੀਮਾਂ ਆਪਾਂ ਇਹ ਨਗਰ ਦੇ ਲਈ ਵਰਤਾਂਗੇ। ਇਹ ਮੇਰਾ ਤੁਹਾਡਾ ਸਾਰਿਆਂ ਦੇ ਨਾਲ ਅੱਜ ਵਾਅਦਾ ਹੈ।
ਅੱਜ ਪਿੰਡ ਭਿੰਡਰ ਕਲਾਂ ਵਿਖੇ ਮੇਰੇ ਨਾਲ ਪਹੁੰਚੇ ਹੋਏ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਛੋਟੇ ਵੀਰ ਰਵਿੰਦਰ ਗਿੱਲ ਜੀ, ਤੁਹਾਡੇ ਨਗਰ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਮੇਰੇ ਭਾਈ ਅਮਰਪਾਲ ਅਮਰਦੀਪ ਸਿੰਘ ਜੀ, ਇਸ ਨਗਰ ਦੀ ਸਮੁੱਚੀ ਪੰਚਾਇਤ, ਬਜ਼ੁਰਗ, ਨੌਜਵਾਨ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮਾਫੀ ਮੰਗਦਾ ਕਿ ਦਿੱਤੇ ਹੋਏ ਸਮੇਂ ਤੋਂ ਕਾਫੀ ਲੇਟ ਹੈ, ਦੋ ਘੰਟੇ, ਪਰ ਇਲੈਕਸ਼ਨ ਦੇ ਵਿੱਚ ਹੋ ਜਾਂਦਾ, ਜਿੱਥੇ ਵੀ ਜਾਈਦਾ ਲੋਕ ਪਿਆਰ ਹੀ ਇੰਨਾ ਕਰਦੇ ਆ ਕਿ ਸਮਾਂ ਲੱਗ ਜਾਂਦਾ। ਸੋ ਵੀਰੋ, ਅੱਜ ਤੁਹਾਡੇ ਕੋਲੇ ਜਿਹੜਾ ਆਪਦਾ ਪੌਣੇ ਚਾਰਾਂ ਸਾਲਾਂ ਦਾ ਰਿਪੋਰਟ ਕਾਰਡ ਹੈ, ਉਹ ਤੁਹਾਡੀ ਕਚਹਿਰੀ ਦੇ ਵਿੱਚ ਰੱਖਣ ਲਈ ਲੈ ਕੇ ਆਏ ਆ। ਪੌਣੇ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਤੁਹਾਡੇ ਨਾਲ ਜੋ ਜੋ ਵਾਅਦੇ ਕੀਤੇ ਸਨ, ਗਰੰਟੀਆਂ ਕੀਤੀਆਂ ਸਨ, ਅੱਜ ਨੱਬੇ ਪਰਸੈਂਟ ਵਾਅਦੇ ਤੇ ਨੱਬੇ ਪਰਸੈਂਟ ਗਰੰਟੀਆਂ ਪੂਰੀਆਂ ਕਰਕੇ ਤੁਹਾਡੇ ਕੋਲੇ ਵੋਟ ਮੰਗਣ ਆਇਆ। ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਪਹਿਲੀ ਗਰੰਟੀ ਤੁਹਾਡੇ ਨਾਲ ਕੀਤੀ ਸੀ ਕਿ ਭਾਈ ਵੋਟਾਂ ਪਾ ਦਿਓ, ਤੁਹਾਡੇ ਜਿਹੜੇ ਬਿਜਲੀ ਦੇ ਬਿੱਲ ਨੇ ਉਹ ਜ਼ੀਰੋ ਕਰ ਦਿਆਂਗੇ, ਪਹਿਲੇ ਛੇ ਮਹੀਨਿਆਂ ਦੇ ਵਿੱਚ ਉਹ ਜਿਹੜੀ ਗਰੰਟੀ ਹੈ ਉਹ ਸਾਡੇ ਮੁੱਖ ਮੰਤਰੀ ਪੰਜਾਬ ਸੀਐਮ ਸਾਹਿਬ ਨੇ ਪੂਰੀ ਕਰਤੀ। ਕਦੇ ਸੋਚਿਆ ਨਹੀਂ ਸੀ ਕਿ ਘਰਾਂ ਦੇ ਬਿੱਲ ਵੀ ਜ਼ੀਰੋ ਹੋ ਸਕਦੇ ਆ, ਸੌਖੀ ਗੱਲ ਨਹੀਂ ਸੀ ਇਹ। ਅੱਜ ਆਪਾਂ ਨੂੰ ਚਲੋ ਭੁੱਲ ਗਏ ਆ, ਕਿਉਂਕਿ ਸਾਡੀ ਫਿਤਰਤ ਹੈ, ਜਿਹੜੀ ਚੀਜ਼ ਸਾਨੂੰ ਫ੍ਰੀ ਦੇ ਵਿੱਚ ਮਿਲ ਜੇ ਉਹਦਾ ਸਾਨੂੰ ਮੁੱਲ ਨਹੀਂ ਪਤਾ ਲੱਗਦਾ, ਉਹ ਸਾਨੂੰ ਲੱਗਦਾ ਕਿ ਇਹ ਫ੍ਰੀ ਦੀ ਆ। ਵੀਰੋ, ਪੰਜਾਬ ਸਰਕਾਰ ਰੋਜ਼ ਦਾ ਸੱਠ ਕਰੋੜ ਰੁਪਈਆ ਪਾਵਰਕਾਮ ਮਤਲਬ ਬਿਜਲੀ ਬੋਰਡ ਦੇ ਖਾਤੇ ਦੇ ਵਿੱਚ ਪਾਉਂਦੀ ਹੈ, ਤਾਂ ਤੁਹਾਨੂੰ ਛੇ ਸੌ ਯੂਨਿਟ ਬਿਜਲੀ ਦੇ ਫ੍ਰੀ ਮਿਲਦੇ ਆ। ਤੇ ਇਹ ਉਦੋਂ ਤੱਕ ਮਿਲਦੇ ਰਹਿਣਗੇ ਜਦੋਂ ਤੱਕ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਬੈਠੇ ਨੇ, ਜਦੋਂ ਤੱਕ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੇ ਜੇ ਕਿਤੇ ਇਹ ਸਰਕਾਰ ਚਲੀ ਗਈ, ਤੁਸੀਂ ਘਰਾਂ ਦੇ ਬਿਜਲੀ ਦੇ ਬਿੱਲ ਕਹਿੰਦੇ ਹੋ, ਇਹ ਤੁਹਾਨੂੰ ਇਹਨਾਂ ਦੇ ਨਾਲ ਮੋਟਰਾਂ ਦੇ ਬਿੱਲ ਵੀ ਲਾਉਣਗੇ ਜੇ ਕੋਈ ਹੋਰ ਨਵਾਂ ਆ ਗਿਆ। ਸੋ ਇਸ ਕਰਕੇ ਤੁਹਾਨੂੰ ਯਾਦ ਕਰਾਉਣਾ ਰਹਿੰਦੇ ਆ ਟਾਈਮ ਤੋਂ ਟਾਈਮ ਕਿ ਜਿਹੜੀ ਇਹ ਪੰਜ ਛੇ ਹਜ਼ਾਰ ਰੁਪਈਆ ਇਹ ਭਗਵੰਤ ਮਾਨ ਕਰਕੇ ਤੁਹਾਡਾ ਜਿਹੜਾ ਹਰੇਕ ਮਹੀਨੇ ਦਾ ਬਚ ਰਿਹਾ।
ਤੇ ਉਦੋਂ ਬਾਅਦ ਜਿਹੜੀ ਦੂਸਰੀ ਗਰੰਟੀ ਸੀ ਕਿ ਤੁਹਾਡੇ ਜਵਾਕਾਂ ਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਇਹਨਾਂ ਨੂੰ ਨੌਕਰੀਆਂ ਦੇਵਾਂਗੇ। ਵੀਰੋ, ਸਾਢੇ ਛਪੰਜਾ ਹਜ਼ਾਰ ਸਰਕਾਰੀ ਨੌਕਰੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਦੇ ਕੇ ਅੱਜ ਤੁਹਾਡੇ ਵਿੱਚ ਖੜੇ ਆ। ਗੱਲਾਂ ਨਹੀਂ, ਰਿਕਾਰਡ ਹੈ। ਰੋਜ਼ ਤੁਸੀਂ ਵੇਖਦੇ ਹੋ ਜਦੋਂ ਨਿਯੁਕਤੀ ਪੱਤਰ ਵੰਡਦੇ ਨੇ ਸਾਡੇ ਮੁੱਖ ਮੰਤਰੀ ਸਾਹਿਬ, ਕਿਵੇਂ ਲੋਕ ਜਜ਼ਬਾਤੀ ਹੋ ਗਏ, ਕਿਵੇਂ ਉਦੋਂ ਬੋਲਦੇ ਨੇ, ਕਿਵੇਂ ਕਹਿੰਦੇ ਨੇ ਕਿ ਅਸੀਂ ਤਾਂ ਆਸਾਂ ਉਮੀਦਾਂ ਲਾਈ ਬੈਠੇ ਸਾਂ, ਪਰ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਕੇ ਸਾਡੇ ਘਰ ਦੇ ਵਿੱਚ ਸਰਕਾਰੀ ਨੌਕਰੀ ਆਈ ਆ। ਵੀਰੋ, ਜਦੋਂ ਦੀਆਂ ਨੌਕਰੀਆਂ ਵੰਡਣ ਲੱਗੇ ਨੇ, ਕਦੇ ਇੱਕ ਰੁਪਈਆ ਨਹੀਂ ਕਿਸੇ ਤੋਂ ਰਿਸ਼ਵਤ ਲਈ। ਕੋਈ ਨਹੀਂ ਇਹ ਗੱਲ ਕਹਿ ਸਕਦਾ ਕਿ ਮੈਂ ਜਿਹੜੀ ਨੌਕਰੀ ਆ ਉਹ ਸਿਫਾਰਸ਼ ਨਾਲ ਲਈ ਹੈ ਜਾਂ ਇੱਕ ਰੁਪਈਆ ਰਿਸ਼ਵਤ ਦੇ ਕੇ ਵੀ ਲਈ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਦਿਨ ਸਾਨੂੰ ਸਾਰਿਆਂ ਨੂੰ ਸੱਦ ਕੇ ਇਹ ਗੱਲ ਕਹਿਤੀ ਸੀ ਕਿ ਨੌਕਰੀਆਂ ਦੇ ਵਿੱਚ ਕੋਈ ਸਿਫਾਰਸ਼ ਨਹੀਂ ਚੱਲਣੀ, ਨੌਕਰੀਆਂ ਦੇ ਵਿੱਚ ਕੋਈ ਰੁਪਈਆ ਨਹੀਂ ਚੱਲਣਾ। ਫੇਰ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੇ ਜਿਹੜਾ ਇਲਾਜ ਹੈ ਉਹ ਫ੍ਰੀ ਕਰਾਂਗੇ। ਵੀਰੋ, ਪਹਿਲਾਂ ਤਾਂ ਸਾਢੇ ਅੱਠ ਸੌ ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਖੋਲ੍ਹੇ ਨੇ, ਜਿੱਥੇ ਚਾਲੀ ਤੋਂ ਵੱਧ ਜਿਹੜੇ ਟੈਸਟ ਨੇ ਉਹ ਫ੍ਰੀ ਨੇ, ਜਿੱਥੇ ਢਾਈ ਸੌ ਤੋਂ ਵੱਧ ਦਵਾਈਆਂ ਜਿਹੜੀਆਂ ਫ੍ਰੀ ਨੇ। ਆ ਇੱਕ ਹੁਣ ਫੇਰ ਇਲੈਕਸ਼ਨ ਤੋਂ ਬਾਅਦ ਨਵਾਂ ਕੰਮ ਕਰ ਰਹੀ ਹੈ ਸਰਕਾਰ, ਤੁਹਾਡੇ ਘਰਾਂ ਦੇ ਵਿੱਚ ਆ ਕੇ ਇੱਕ ਤੁਹਾਡਾ ਕਾਰਡ ਬਣਾ ਕੇ ਜਾਣਗੇ। ਹਰੇਕ ਪਰਿਵਾਰ ਨੂੰ ਇੱਕ ਕਾਰਡ ਮਿਲੂਗਾ, ਉਸ ਕਾਰਡ ਦੇ ਨਾਲ ਦਸ ਲੱਖ ਤੱਕ ਤੁਹਾਡਾ ਜਿਹੜਾ ਇਲਾਜ ਹੈ ਉਹ ਫ੍ਰੀ ਕੀਤਾ ਜਾਊਗਾ ਪੰਜਾਬ ਸਰਕਾਰ ਵੱਲੋਂ। ਚਾਹੇ ਕਿਸੇ ਨੇ ਆਪਰੇਸ਼ਨ ਕਰਾਉਣਾ ਹੈ, ਚਾਹੇ ਕਿਸੇ ਨੇ ਹਾਰਟ ਦੀ ਸਰਜਰੀ ਕਰਾਉਣੀ ਹੈ, ਬਾਈਪਾਸ ਸਰਜਰੀ ਕਰਾਉਣੀ ਹੈ, ਕਿਸੇ ਨੇ ਗੋਡੇ ਬਦਲਾਉਣੇ ਨੇ, ਕਿਸੇ ਨੇ ਚੂਕਣਾ ਬਦਲਾਉਣਾ ਹੈ, ਤੁਹਾਡਾ ਦਸਾਂ ਦਸ ਲੱਖ ਤੱਕ ਦਾ ਜਿਹੜਾ ਕੋਈ ਵੀ ਇਲਾਜ ਹੈ, ਚਾਹੇ ਸਰਕਾਰੀ ਹਸਪੀਟਲ ਹੈ ਚਾਹੇ ਪ੍ਰਾਈਵੇਟ ਹੈ, ਕਰਾ ਕੇ ਆ ਜਿਆ ਜੇ। ਕੱਲਾ ਕਾਰਡ ਦੇਣਾ, ਇੱਕ ਰੁਪਈਆ ਨਹੀਂ ਦੇਣਾ, ਜਿਹੜੇ ਪੈਸੇ ਨੇ ਉਹ ਪੰਜਾਬ ਸਰਕਾਰ ਪੇ ਕਰੂਗੀ। ਸੋ ਵੀਰੋ, ਉਸ ਤੋਂ ਬਾਅਦ ਜੇ ਮੈਂ ਥੋੜੀ ਗੱਲ ਕਰਾਂ, ਕਿਉਂਕਿ ਕਿਸਾਨ ਪਰਿਵਾਰ ਬੜੇ ਬੈਠੇ ਨੇ, ਪਹਿਲੀ ਵਾਰੀ ਹੋਇਆ ਕਿ ਕਿਸੇ ਨੇ ਕਿਸਾਨਾਂ ਬਾਰੇ ਵੀ ਸੋਚਿਆ, ਕਿਉਂਕਿ ਆ ਨਹਿਰਾਂ ਕੱਸੀਆਂ, ਆ ਮਾਈਨਰ, ਕਿੰਨੇ ਚਿਰ ਦੇ ਚੱਲਦੇ ਸਨ, ਕਿਸੇ ਨੇ ਪੱਕੇ ਨਹੀਂ ਕੀਤੇ। ਵੀਰੋ, ਪਹਿਲੀ ਸਰਕਾਰ ਹੈ, ਤੁਹਾਨੂੰ ਯਾਦ ਹੋਣਾ ਜਦੋਂ ਮੈਂ ਪਹਿਲੀ ਵਾਰੀ ਵਿਧਾਨ ਸਭਾ ਦੇ ਵਿੱਚ ਗਿਆ ਸੀ, ਪਹਿਲਾ ਸਵਾਲ ਮੇਰਾ ਵਿਧਾਨ ਸਭਾ ਦੇ ਵਿੱਚ ਇਹ ਸੀ ਕਿ ਜਿਹੜਾ ਨਹਿਰੀ ਪਾਣੀ ਹੈ ਉਹ ਸਾਡੇ ਖੇਤਾਂ ਨੂੰ ਲੱਗਦਾ ਕਰ ਦਿਓ। ਆ YouTube ਤੇ ਪਿਆ ਹੋਊਗਾ, ਕੱਢ ਲਿਆ ਜੇ। ਬਾਈ ਦੇ ਵਿੱਚ ਜਦੋਂ ਪਹਿਲਾ ਸੈਸ਼ਨ ਹੋਇਆ ਸੀ, ਜਦੋਂ ਪਹਿਲੀ ਵਾਰ ਮੈਨੂੰ ਬੋਲਣ ਦਾ ਮੌਕਾ ਮਿਲਿਆ, ਪਹਿਲਾ ਸਵਾਲ ਹੀ ਮੈਂ ਇਹ ਕੀਤਾ ਸੀ ਕਿ ਸਾਡੀਆਂ ਨਹਿਰਾਂ ਪੱਕੀਆਂ ਕਰ ਦਿਓ, ਸਾਡਾ ਜਿਹੜਾ ਨਹਿਰਾਂ ਦਾ ਪਾਣੀ ਆ ਸਾਡੇ ਖੇਤਾਂ ਤੱਕ ਪੁੱਜਦਾ ਕਰ ਦਿਓ। ਤੇ ਵੀਰੋ, ਅੱਜ ਪੰਜਾਬ ਦੀਆਂ ਸਾਰੀਆਂ ਨਹਿਰਾਂ, ਸਾਰੀਆਂ ਸਾਰੇ ਸੂਏ, ਸਾਰੀਆਂ ਕੱਸੀਆਂ ਪੱਕੀਆਂ ਕਰਕੇ ਹੁਣ ਪਾਈਪਲਾਈਨਾਂ ਪਾ ਰਹੇ ਆ, ਉਹ ਸਾਰਾ ਜਿਹੜਾ ਪਾਣੀ ਆ ਤੁਹਾਡੇ ਖੇਤਾਂ ਤੱਕ ਪੁੱਜਦਾ ਕਰਾਂਗੇ। ਵੀਰੋ, ਜਿੱਦਣ ਸਰਕਾਰ ਬਣੀ ਸੀ ਸਿਰਫ ਪੱਚੀ ਪਰਸੈਂਟ ਰਕਬੇ ਨੂੰ ਨਹਿਰੀ ਪਾਣੀ ਲੱਗਦਾ ਸੀ ਤੇ ਅੱਜ ਪੈਂਹਠ ਪਰਸੈਂਟ ਰਕਬੇ ਨੂੰ ਨਹਿਰੀ ਪਾਣੀ ਲੱਗਣ ਲਾਤਾ ਤੇ ਇੱਕ ਸਾਲ ਦੇ ਵਿੱਚ ਵਿੱਚ ਅੱਸੀ ਪਰਸੈਂਟ ਰਕਬੇ ਨੂੰ ਨਹਿਰੀ ਪਾਣੀ ਲਾਉਣਾ ਜਿਹੜਾ ਸਾਡਾ ਟਾਰਗੇਟ ਹੈ। ਤੇ ਵੀਰੋ, ਇਹ ਪਾਣੀ ਜਿਹੜਾ ਫ੍ਰੀ ਦੇ ਵਿੱਚ ਦੂਜੀਆਂ ਸਟੇਟਾਂ ਨੂੰ ਤੁਰਿਆ ਜਾਂਦਾ ਸੀ, ਕੋਈ ਰਾਜਸਥਾਨ ਨੂੰ ਜਾਂ ਹੋਰ ਨੂੰ, ਉਹ ਪਾਣੀ ਤੁਹਾਡੇ ਖੇਤਾਂ ਦੇ ਵਿੱਚ ਪੁੱਜਦਾ ਕਰਤਾ। ਤੁਸੀਂ ਜ਼ਿਮੀਂਦਾਰ ਹੋ, ਜੱਟ ਭਰਾਓ, ਤੁਹਾਨੂੰ ਪਤਾ ਹੈ ਪਾਣੀ ਦਾ ਕੀ ਮੁੱਲ ਹੈ। ਤੁਹਾਨੂੰ ਪਤਾ ਹੈ ਕਿ ਜਦੋਂ ਰਾਤ ਨੂੰ ਜਾ ਕੇ ਨੱਕਾ ਵੱਢਣਾ ਪੈਂਦਾ ਸੀ ਉਦੋਂ ਕੀ ਹਾਲ ਹੁੰਦਾ ਸੀ, ਤੇ ਹੁਣ ਤੁਸੀਂ ਦਿਨੇ ਦਿਨੇ ਜਾ ਕੇ ਆਪਦੇ ਚਾਹੇ ਝੋਨਾ, ਚਾਹੇ ਕਣਕ, ਚਾਹੇ ਸਬਜ਼ੀ ਆ, ਦਿਨੇ ਦਿਨੇ ਜਾ ਕੇ ਤੁਸੀਂ ਪਾਣੀ ਲਾਉਂਦੇ ਹੋ। ਰਾਤ ਨੂੰ ਆਪਦਾ ਏਸੀ ਛੱਡ ਕੇ ਆਪਦਾ ਹੀਟਰ ਲਾ ਕੇ ਰਾਤ ਨੂੰ ਸੌਂਦੇ ਹੋ। ਹੁਣ ਰਾਤ ਨੂੰ ਕੋਈ ਨਹੀਂ ਜਾਂਦਾ। ਸੋ ਵੀਰੋ, ਇਹ ਕਿਹਦੀ ਬਦੌਲਤ ਹੈ? ਇਹ ਵੀ ਜਿਹੜੀ ਤੁਸੀਂ ਉਦੋਂ ਵੋਟ ਪਾਈ ਸੀ ਨਾ ਬਾਈ ਦੇ ਵਿੱਚ, ਝਾੜੂ ਦਾ ਬਟਨ ਜਾਂ ਨੱਪ ਕੇ ਚੀਕ ਜੀ ਪਾਈ ਸੀ, ਉਹਦੇ ਕਰਕੇ ਹੋਇਆ। ਸੋ ਵੀਰੋ, ਅੱਜ ਤੁਹਾਡੇ ਕੋਲੇ ਆਇਆ ਕਿ ਜਿਹੜਾ ਇਹ ਇਲੈਕਸ਼ਨ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਇਹਦੇ ਵਿੱਚ ਵੀ ਬੜੀਆਂ ਵੱਡੀਆਂ ਗ੍ਰਾਂਟਾਂ ਹੁੰਦੀਆਂ ਨੇ। ਆ ਸਰਪੰਚ ਸਾਹਿਬ ਬੈਠੇ ਨੇ ਮੇਰੇ ਕੋਲੇ, ਇਹਨਾਂ ਨੂੰ ਪਤਾ ਹੈ ਜਦੋਂ ਪੰਚਾਇਤਾਂ ਦੇ ਖਾਤੇ ਖਾਲੀ ਹੋ ਜਾਂਦੇ ਆ, ਜਦੋਂ ਪੰਦਰਵਾਂ ਵਿੱਤ ਖਤਮ ਹੋ ਜਾਂਦਾ, ਜਦੋਂ ਪੰਚਾਇਤੀ ਫੰਡ ਖਤਮ ਹੋ ਜਾਂਦਾ, ਫਿਰ ਇਹ ਮੇਰੇ ਕੋਲੇ ਆਉਂਦੇ ਆ ਕਿ ਸਾਨੂੰ ਬਲਾਕ ਸੰਮਤੀ ਚੋਂ ਜਾਂ ਜ਼ਿਲ੍ਹਾ ਪ੍ਰੀਸ਼ਦ ਚੋਂ ਕੁਛ ਨਾ ਕੁਛ ਪੈਸੇ ਦਿਓ। ਤੇ ਵੀਰੋ, ਹੁਣ ਜੇ ਤੁਸੀਂ ਬਲਾਕ ਸੰਮਤੀ ਦੇ ਵਿੱਚ ਭਾਈ ਅਮਰਦੀਪੇ ਵਰਗੇ ਤੁਸੀਂ ਜਿਤਾਤੇ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੁਸੀਂ ਰਵੀ ਵਰਗੇ ਜਿਤਾਤੇ, ਤਾਂ ਫਿਰ ਪੈਸੇ ਤੁਹਾਨੂੰ ਮੇਥੋਂ ਮੰਗਣ ਦੀ ਲੋੜ ਨਹੀਂ ਪੈਣੀ, ਤੁਹਾਡਾ ਸਿੱਧਾ ਹੱਥ ਹੀ ਖਜ਼ਾਨੇ ਨੂੰ ਪੈ ਜਾਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਭਾਈ ਅਮਰਦੀਪ ਮੈਨੂੰ ਕਹਿੰਦਾ ਵੀ ਮੈਂ ਗ੍ਰਾਂਟਾਂ ਲੈਣੀਆਂ। ਮਹਾਰਾਜ, ਮੈਂ ਤਾਂ ਤੁਹਾਡੇ ਤੋਂ ਗ੍ਰਾਂਟਾਂ ਲਿਆ ਕਰਨੀਆਂ ਬਾਕੀ ਪਿੰਡਾਂ ਵਾਸਤੇ, ਵੀ ਸਾਡੇ ਇਹਨਾਂ ਪਿੰਡਾਂ ਨੂੰ ਇੰਨੀਆਂ ਗ੍ਰਾਂਟਾਂ ਪਾ ਦਿਓ। ਸੋ ਇਹ ਮੈਂ ਤੁਹਾਡੇ ਤੋਂ ਲਿਆ ਕਰਨੀ ਆ। ਫਿਕਰ ਨਾ ਕਰੋ, ਤੁਹਾਡੇ ਹਮੇਸ਼ਾ ਤੁਹਾਡੇ ਲਈ ਦਰਵਾਜ਼ੇ ਖੁੱਲੇ ਆ। ਕੋਈ ਵੀ ਮੇਰੇ ਕੋਲੇ ਤੁਹਾਡੇ ਨਗਰਾਂ ਦਾ ਆਇਆ, ਮੈਂ ਹਮੇਸ਼ਾ ਕੰਮ ਕਰਕੇ ਉੱਥੋਂ ਭੇਜਿਆ। ਮੈਂ ਕਦੇ ਕਿਸੇ ਨੂੰ ਇਹ ਨਹੀਂ ਪੁੱਛਿਆ ਤੂੰ ਭਾਈ ਮੈਨੂੰ ਵੋਟ ਪਾਈ ਹੈ ਕਿ ਨਹੀਂ ਪਾਈ, ਤੂੰ ਮੇਰੀ ਪਾਰਟੀ ਦੇ ਵਿੱਚ ਹੈਗਾ ਜਾਂ ਨਹੀਂ ਹੈਗਾ, ਕਦੇ ਨਹੀਂ ਪੁੱਛਿਆ। ਕੰਮ ਕਰੀਦਾ, ਕੰਮ ਨਾਲ ਦੀ ਨਾਲ ਨਤੀਜਾ ਦੇ ਕੇ ਉਹਨੂੰ ਉੱਥੋਂ ਤੋਰੀਦਾ। ਤੇ ਮੈਂ ਅੱਜ ਤਾਂ ਹੀ ਬੇਨਤੀ ਕਰਨ ਆਇਆ, ਭਿੰਡਰ ਕਲਾਂ ਵਾਲਿਓ, ਤੁਹਾਡੇ ਨਾਲ ਇੱਕ ਪੁਰਾਣੀ ਸਾਂਝ ਆ ਸਾਡੇ ਪਰਿਵਾਰ ਦੀ। ਮੇਰੇ ਪਿਤਾ ਜੀ ਦੀ, ਜਿਵੇਂ ਬਾਈ ਜੀ ਦੱਸ ਕੇ ਗਏ ਨੇ ਕਿ ਦੂਸਰਾ ਘਰ ਉਹ ਆਪਦਾ ਭਿੰਡਰ ਕਲਾਂ ਨੂੰ ਮੰਨਦੇ ਸਨ। ਭਿੰਡਰ ਕਲਾਂ ਦੇ ਘਰ ਘਰ ਦੇ ਨਾਲ, ਹਰੇਕ ਪਰਿਵਾਰ ਦੇ ਨਾਲ ਮੇਰੇ ਪਿਤਾ ਜੀ ਸਰਦਾਰ ਕੁਲਦੀਪ ਸਿੰਘ ਧੋਸ ਦੀ ਸਾਂਝ ਸੀ। ਤੇ ਵੀਰੋ, ਜਿਹੜੀ ਸਾਂਝ ਕਰਕੇ ਅੱਜ ਮੈਂ ਤੁਹਾਡੇ ਵਿੱਚ ਖੜਾ, ਤੁਹਾਡਾ ਤਾਂ ਅਹਿਸਾਨ ਪਹਿਲਾਂ ਹੀ ਬਹੁਤ ਆ ਮੇਰੇ ਤੇ। ਤੁਸੀਂ ਉਹ ਵਿਧਾਨ ਸਭਾ ਦੇ ਵਿੱਚ ਐਡੀ ਵੱਡੀ ਲੀਡ ਦੇ ਨਾਲ ਤੁਸੀਂ ਮੈਨੂੰ ਇਸ ਹਲਕੇ ਤੋਂ ਸੇਵਾਦਾਰ ਬਣਾਇਆ। ਮੈਂ ਤਾਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਦੇ ਸਕਦਾ। ਮੈਂ ਤਾਂ ਕੀ, ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਤੁਹਾਡਾ ਅਹਿਸਾਨ ਨਹੀਂ ਦੇ ਸਕਦੀਆਂ। ਵੀਰੋ, ਮੈਂ ਇਸ ਕਾਬਲ ਨਹੀਂ ਸੀਗਾ। ਮੇਰੀ ਕੀ ਔਕਾਤ ਸੀ ਕਿ ਮੈਂ ਉਹਨਾਂ ਲੋਕਾਂ ਦੇ ਨਾਲ ਮੱਥਾ ਲਾ ਸਕਾਂ ਜਿਨ੍ਹਾਂ ਕੋਲੇ ਅਣਗਿਣਤ ਪੈਸਾ ਸੀ, ਜਿਨ੍ਹਾਂ ਕੋਲੇ ਅਣਗਿਣਤ ਮੈਨ ਪਾਵਰ ਸੀ। ਪਰ ਤੁਸੀਂ ਮੈਨੂੰ ਹੌਸਲਾ ਦਿੱਤਾ, ਤੁਸੀਂ ਮੈਨੂੰ ਮੈਨੂੰ ਪਿਆਰ ਦਿੱਤਾ ਤੇ ਮੈਨੂੰ ਉਹਨਾਂ ਦੇ ਬਰਾਬਰ ਖੜੇ ਕਰਕੇ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਤੁਸੀਂ ਮੈਨੂੰ ਵਿਧਾਨ ਸਭਾ ਦੇ ਵਿੱਚ ਪੁੱਜਦਾ ਕੀਤਾ। ਵੀਰੋ, ਸਤਿ ਸ੍ਰੀ ਅਕਾਲ। ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੇ ਘਰ ਘਰ ਜਾ ਕੇ ਮੇਰੇ ਵਾਸਤੇ ਝੋਲੀਆਂ ਅੱਡੀਆਂ ਤੇ ਮੇਰਾ ਫਰਜ਼ ਬਣਦਾ ਫਿਰ ਕਿ ਮੈਂ ਤੁਹਾਡੇ ਪਿੰਡਾਂ ਦੇ ਤੁਹਾਡੇ ਪਰਸਨਲ ਕੰਮ ਅੱਗੇ ਹੋ ਕੇ ਕਰਾਂ। ਵੀਰੋ, ਜਦੋਂ ਦੀ ਸਰਕਾਰ ਬਣੀ ਹੈ, ਪਹਿਲਾਂ ਕੀ ਹੁੰਦਾ ਸੀ? ਜੇ ਅਕਾਲੀ ਦਲ ਦੀ ਸਰਕਾਰ ਬਣ ਗਈ ਤਾਂ ਕਾਂਗਰਸੀ ਅੰਦਰ, ਜੇ ਕਾਂਗਰਸੀਆਂ ਦੀ ਬਣ ਗਈ ਤਾਂ ਅਕਾਲੀ ਅੰਦਰ। ਆ ਵੇਖੋ, ਤੁਹਾਡੇ ਸਾਹਮਣੇ ਆ ਸਾਰਾ ਪਿੰਡ, ਸਾਰਾ ਨਗਰ ਬੈਠਾ। ਕੋਈ ਇੱਕ ਬੰਦਾ ਹੱਥ ਖੜਾ ਕਰਕੇ ਮੈਨੂੰ ਦੱਸ ਦਵੇ ਜੇ ਕਿਸੇ ਨਾਲ ਧੱਕਾ, ਕਿਸੇ ਨਾਲ ਨਜਾਇਜ਼, ਕਿਸੇ ਨਾਲ ਕੋਈ ਧੱਕਾ ਕੀਤਾ ਹੋਵੇ ਇਸ ਪਾਰਟੀ ਨੇ ਜਾਂ ਇਸ ਸਰਕਾਰ ਨੇ। ਵੀਰੋ, ਤੁਸੀਂ ਸਾਡੇ ਪਰਿਵਾਰ ਬਾਰੇ ਜਾਣਦੇ ਹੋ। ਸਾਡਾ ਪਰਿਵਾਰ ਹਮੇਸ਼ਾ ਇਮਾਨਦਾਰੀ ਦੀ ਰਾਜਨੀਤੀ ਕੀਤੀ ਹੈ। ਸਾਡੇ ਪਰਿਵਾਰ ਨੇ ਦੋ ਪੀੜ੍ਹੀਆਂ ਦੀ ਜਿਹੜੀ ਸਾਡੇ ਪਰਿਵਾਰ ਦੀ ਚਿੱਟੀ ਚਾਦਰ ਸੀ, ਤੁਹਾਨੂੰ ਇਲੈਕਸ਼ਨ ਤੋਂ ਪਹਿਲਾਂ ਵੀ ਕਿਹਾ ਸੀ ਮੈਂ ਉੱਤੇ ਦਾਗ ਨਹੀਂ ਲੱਗਣ ਦਿੰਦਾ, ਤੇ ਅੱਜ ਵੀ ਮੈਂ ਤੁਹਾਨੂੰ ਇਹ ਗੱਲ ਕਹਿਣ ਆਇਆ ਭਿੰਡਰਾਂ ਵਾਲਿਓ ਕਿ ਜਿੰਨਾ ਤੁਸੀਂ ਮਾਣ ਬਖਸ਼ਿਆ, ਮੈਂ ਕਦੇ ਤੁਹਾਡਾ ਸਿਰ ਨੀਵਾਂ ਨਹੀਂ ਹੋਣ ਦਊਂਗਾ। ਕਦੇ ਤੁਹਾਨੂੰ ਇਹ ਸੁਣਨ ਨੂੰ ਨਹੀਂ ਮਿਲੂਗਾ ਕਿ ਤੁਹਾਡੇ ਐਮਐਲਏ ਨੇ ਰੇਤਾ ਵੇਚਤੀ, ਤੁਹਾਡੇ ਐਮਐਲਏ ਨੇ ਗ੍ਰਾਂਟ ਖਾ ਲਈ, ਤੁਹਾਡੇ ਐਮਐਲਏ ਨੇ ਸਰਪੰਚੀ ਵੇਚਤੀ, ਚੇਅਰਮੈਨੀ ਵੇਚਤੀ, ਤੁਹਾਡੇ ਐਮਐਲਏ ਨੇ ਫਲਾਣੇ ਕੰਮ ਦੇ ਪੈਸੇ ਲੈ ਲਏ, ਤੁਹਾਡੇ ਐਮਐਲਏ ਨੇ ਫਲਾਣੇ ਕਬਜ਼ੇ ਕਰ ਲਏ। ਇਹ ਚੀਜ਼ਾਂ ਤੁਹਾਨੂੰ ਸੁਣਨ ਨੂੰ ਨਹੀਂ ਮਿਲਣਗੀਆਂ। ਵੀਰੋ, ਜੇ ਤੁਹਾਨੂੰ ਸੁਣਨ ਨੂੰ ਮਿਲੂਗਾ ਤਾਂ ਇਹ ਮਿਲੂਗਾ ਤੁਹਾਡੇ ਐਮਐਲਏ ਨੇ ਫਲਾਣਾ ਰਾਜੀਨਾਮਾ ਕਰਾਤਾ, ਤੁਹਾਡੇ ਐਮਐਲਏ ਨੇ ਫਲਾਣਾ ਪਿੰਡ ਵਧੀਆ ਬਣਾਤਾ, ਇਹ ਤੁਹਾਨੂੰ ਸੁਣਨ ਨੂੰ ਮਿਲੂਗਾ। ਸੋ ਅੱਜ ਤੁਹਾਡੇ ਕੋਲੇ ਬੇਨਤੀ ਕਰਨ ਆਇਆ, ਇਹ ਜਿਹੜੇ ਆਪਣੇ ਉਮੀਦਵਾਰ ਨੇ, ਰਵੀ ਪੜ੍ਹਿਆ ਲਿਖਿਆ ਉਮੀਦਵਾਰ ਹੈ, ਪੁਰਾਣਾ ਪਾਰਟੀ ਦਾ ਪਰਖਿਆ ਹੋਇਆ ਉਮੀਦਵਾਰ ਹੈ। ਤੇ ਵੀਰੋ, ਜੇ ਤੁਸੀਂ ਚੁਣ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਭੇਜੋਗੇ ਤਾਂ ਵੀਰੋ ਇਹਦੇ ਨਾਲ ਮਾਣ ਵਧੂਗਾ। ਤੇ ਬਾਈ ਅਮਰਦੀਪਾ, ਇਹਦੇ ਇਸ ਪਰਿਵਾਰ ਬਾਰੇ ਤੁਸੀਂ ਭਲੀ ਭਾਂਤ ਜਾਣਦੇ ਹੋ। ਜਿਵੇਂ ਕਹਿੰਦੇ ਵੀ ਨਸ ਨਸ ਦੇ ਵਿੱਚ ਰਾਜਨੀਤਿਕ ਖੂਨ ਹੈ, ਕੋਈ ਨਵੇਂ ਨਹੀਂ ਹੈਗੇ ਤੁਹਾਡੇ ਨਗਰ ਦੇ ਵਿੱਚ। ਬੜੇ ਸਮੇਂ ਤੋਂ ਦੂਜੀ ਤੀਜੀ ਪੀੜ੍ਹੀ ਤੋਂ ਤੁਹਾਡੇ ਪਰਿਵਾਰਾਂ ਦੇ ਨਾਲ ਤੁਹਾਡੇ ਨਾਲ ਵਿਚਰਦੇ ਆਉਂਦੇ ਨੇ। ਸੋ ਵੀਰੋ, ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣੀ ਆ, ਤੁਸੀਂ ਇਹਨਾਂ ਨੂੰ ਵੋਟ ਪਾਓਗੇ, ਤੁਸੀਂ ਜਦੋਂ ਮਰਜ਼ੀ ਜਾ ਕੇ ਇਹਨਾਂ ਨੂੰ ਗੁੱਟੋਂ ਫੜ ਸਕਦੇ ਹੋ ਕਿ ਬਾਈ ਅਮਰਦੀਪ ਸਿੰਘ, ਆ ਫਲਾਨਾ ਮੇਰਾ ਕੰਮ ਆ, ਫਲਾਣੇ ਅਫਸਰ ਨੂੰ ਫੋਨ ਕਰ, ਇਹ ਸਿੱਧਾ ਫੋਨ ਮਾਰਨਗੇ, ਤੁਹਾਡਾ ਕੰਮ ਹੋ ਜਾਊਗਾ। ਤੇ ਜੇ ਕਿਤੇ ਤੁਸੀਂ ਗਲਤੀ ਕਰ ਲਈ, ਜੇ ਕਿਤੇ ਤੁਸੀਂ ਵੋਟ ਦੂਜਿਆਂ ਨੂੰ ਪਾਤੀ, ਕਿਸੇ ਅਕਾਲੀ ਨੂੰ ਜਾਂ ਕਾਂਗਰਸੀ ਨੂੰ, ਤੇ ਜਦੋਂ ਤੁਸੀਂ ਉਹਨਾਂ ਕੋਲੇ ਕੰਮ ਲਈ ਗਏ, ਉਹਦੇ ਕੋਲੇ ਪਹਿਲਾ ਜਵਾਬ ਇਹ ਆ ਕਿ ਮੇਰੀ ਕਿਹੜਾ ਕੋਈ ਸੁਣਦਾ, ਮੇਰੀ ਕਿਹੜਾ ਸਰਕਾਰ ਹੈ। ਤੇ ਵੀਰੋ, ਅੱਜ ਮੈਂ ਤੁਹਾਨੂੰ ਇਹੀ ਗੱਲ ਕਹਿਣ ਆਇਆ, ਜੇ ਉਹਦੀ ਕੋਈ ਸੁਣਦਾ ਹੀ ਨਹੀਂ ਤੇ ਫਿਰ ਉਹਨੂੰ ਵੋਟ ਪਾਉਣ ਦਾ ਫਾਇਦਾ ਵੀ ਕੀ ਹੈ? ਫਿਰ ਤਾਂ ਵੋਟ ਗਵਾਉਣੀ ਆ।
ਜਿਨ੍ਹਾਂ ਦੀ ਸਰਕਾਰ ਹੈ, ਜਿਨ੍ਹਾਂ ਦੇ ਫੋਨ ਤੇ ਕੰਮ ਹੁੰਦੇ ਆ, ਵੋਟ ਉਹਨਾਂ ਨੂੰ ਪਾਇਆ ਜੇ ਜਿਨ੍ਹਾਂ ਤੋਂ ਤੁਸੀਂ ਕੰਮ ਲੈਣੇ ਆ। ਤੇ ਜਿਨ੍ਹਾਂ ਨੇ ਜਵਾਬ ਹੀ ਦੇਣਾ, ਉਹਨਾਂ ਨੂੰ ਅੱਜ ਤੁਸੀਂ ਵੀ ਜਵਾਬ ਦੇ ਦਿਓ ਕਿ ਭਾਈ ਜਦੋਂ ਕਦੇ ਸਰਕਾਰਾਂ ਬਦਲਣਗੀਆਂ ਫਿਰ ਤੁਹਾਨੂੰ ਪਾ ਦਾਂਗੇ, ਹੁਣ ਤਾਂ ਜਿਹਦੀ ਸਰਕਾਰ ਹੈ ਹੁਣ ਫਿਰ ਉਹਦੀ ਵੋਟ ਹੈ। ਸੋ ਇਸ ਕਰਕੇ ਅੱਜ ਬੇਨਤੀ ਕਰਨ ਆਇਆ, ਦੋਵੇਂ ਉਮੀਦਵਾਰ ਤੇ ਦੋਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਝਾੜੂ ਹੈ, ਤੇ ਚੌਦਾਂ ਤਰੀਕ ਨੂੰ ਝਾੜੂ ਤੇ ਮੋਹਰ ਲਾ ਕੇ ਦੋਨਾਂ ਨੂੰ ਕਾਮਯਾਬ ਕਰਿਆ ਜੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।